ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਰੀ ਵੀਰਾ ਆਇਆ ਸੀ ਆਪਣੇ ਕੋਲੇ। S ਪੱਚੀ Ultra ਦੀ ਆਪਾਂ ਡੀਲ ਪਾਈ ਸੀਗੀ, ਜਿਹਦੇ ਵਿੱਚ ਆਪਾਂ ਨੇ ਸੇਲ ਤੋਂ ਵੀ ਸਸਤਾ ਰੇਟ ਦਿੱਤਾ ਸੀਗਾ। ਤਾਂ ਵੀਰੇ ਦਾ ਬਜਾਜ ਕਾਰਡ ਬਣਿਆ ਹੋਇਆ ਸੀਗਾ, ਇਹਨਾਂ ਨੂੰ ਆਪਾਂ ਨੇ ਚੌਵੀ ਮੰਥਸ ਦੀ ਇੰਸਟਾਲਮੈਂਟ ਕਰਤੀ ਤੇ ਵੀਰੇ ਨੂੰ ਆਪਾਂ ਨੇ ਦਿੱਤਾ ਪੱਚੀ ਅਲਟਰਾ। ਤੇ ਹੁਣ ਆਪਾਂ ਕਰਦੇ ਹਾਂ ਫੋਨ ਦੀ ਅਨਬਾਕਸਿੰਗ ਤੇ ਨਾਲ ਕੇਕ ਕੱਟ ਵੀ ਕਰਾਂਗੇ S ਪੱਚੀ Ultra ਦੀ ਖੁਸ਼ੀ 'ਚ। ਵੀਰੇ, ਕਰੋ ਅਨਬਾਕਸਿੰਗ ਤੁਸੀਂ। ਚਲੋ। ਸਾਡੇ ਬਹੁਤ ਹੀ ਸਪੈਸ਼ਲ ਕਸਟਮਰ ਨੇ, ਸਾਡੇ ਕੋਲ ਹੀ ਆਉਂਦੇ ਆ ਜਦੋਂ ਇਹਨਾਂ ਨੇ ਕੋਈ ਵੀ ਫੋਨ ਲੈਣਾ ਹੁੰਦਾ ਔਰ ਕੋਈ ਵੀ ਅਪਲਾਈਐਂਸਿਸ ਲੈਣੀ ਹੁੰਦੀ, ਸਾਡੇ ਕੋਲ ਆਉਂਦੇ ਆ। ਤਾਂ ਹੁਣ ਆਪਾਂ ਕੇਕ ਵੀ ਕੱਟ ਕਰਾਂਗੇ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, S ਪੱਚੀ Ultra ਦੀਆਂ ਬਹੁਤ ਬਹੁਤ ਮੁਬਾਰਕਾਂ ਹਰੀ ਵੀਰੇ ਨੂੰ।
ਕੋਲੇ ਆਏ ਸੀ Popli Telecom ਪੈਲ, ਇਹਨਾਂ ਦੀ ਬਹੁਤ ਫੈਸਿਲਿਟੀ ਵਧੀਆ ਲੱਗੀ, ਮੁੰਡਿਆਂ ਦਾ ਸੁਭਾਅ ਵੀ ਵਧੀਆ ਵਾ ਤੇ ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਧੰਨਵਾਦ ਵੀਰੇ ਸਾਰਿਆਂ ਦਾ।
ਠੀਕ ਹੈ ਜੀ, thank you so ਮੱਚ ਵੀਰੇ, ਤੁਹਾਡਾ ਬਹੁਤ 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 ਧੰਨਵਾਦ ਹਰੀ ਵੀਰੇ। ਠੀਕ ਹੈ ਜੀ, ਧੰਨਵਾਦ।